ਦੋ ਦਿਨਾਂ ਦੇ ਪੁਲਿਸ ਰਿਮਾਂਡ ਤੋਂ ਬਾਅਦ ਪੁਲਿਸ ਨੇ ਭਾਨਾ ਸਿੱਧੂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ। ਭਾਨੇ ਸਿੱਧੂ ਨੇ ਆਪਣੇ ਉੱਪਰ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਮੈਂ ਕਰੋੜਾਂ ਦੇ ਵਿੱਚ ਵੀ ਨਹੀਂ ਵਿਕਾਂਗਾ। ਇਸ ਦੇ ਨਾਲ ਹੀ ਉਹਨੇ ਕਿਹਾ ਕਿ ਲੋਕਾਂ ਲਈ ਲੜਦਾ ਰਹਾਂਗਾ ਅਤੇ ਖੜਦਾ ਰਹਾਂਗਾ।
ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ, ਦੇਖ ਸਕਦੇ ਹੋ।
ਐ- ਐ- ਐਵੇਂ ਜੀ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੀਆਂ ਕੁਰੀਤੀਆਂ ਨੇ, ਸਮਾਜ ਦੀਆਂ ਕੁਰੀਤੀਆਂ ਦੇ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ, ਤੁਸੀਂ ਦਸ ਹਜ਼ਾਰ ਰੁਪਇਆ ਮੰਗਿਆ।
ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਦਸ ਹਜ਼ਾਰ, ਹਾਂ।
ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ,
ਕੀ ਬਣਿਆ?
ਹੁਣ ਹੁਣ ਜੇਲ੍ਹ ਭੇਜ ਰਹੇ ਆ ਤੁਹਾਨੂੰ?
ਕਦੇ ਕਰੋੜਾਂ ਰੁਪਏ ਖਾਤਰ ਨਹੀਂ ਭਾਨਾ ਸਿੱਧੂ ਦੀ ਜ਼ਮੀਨ ਵਿਕ ਸਕਦੀ।
ਜੇਲ੍ਹ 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 ਭੇਜ ਰਹੇ ਆ ਤੁਹਾਨੂੰ?
ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਕਿੱਥੇ ਲੈ ਕੇ ਜਾ ਰਹੇ ਆ ਹੁਣ?
ਜੇਲਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਵਾਲਾ ਨਹੀਂ।
ਤੁਹਾਡੇ ਨਾਲ ਕਿੱਥੇ ਲੈ ਕੇ ਜਾ ਰਹੇ ਆ?
ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਬਹੁਤ ਧੱਕਾ ਹੋਣਾ ਨਜਾਇਜ਼। ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਉਹ ਦਸ ਹਜ਼ਾਰ ਤੇ ਨਹੀਂ ਵਿਕਦਾ ਲੋਕੋ, ਹੈ ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਜੇਲ੍ਹ ਲੈ ਕੇ ਜਾ ਰਹੇ ਹੋ?
ਉੱਥੇ ਹੀ ਇਸ ਮੌਕੇ ਅਦਾਲਤ ਦੇ ਬਾਹਰ ਭਾਨਾ ਸਿੱਧੂ ਦੇ ਸਮਰਥਕ ਵੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਰੋਸ ਜਤਾਇਆ ਗਿਆ। ਉੱਥੇ ਹੀ ਇਸ ਮੌਕੇ ਪਹੁੰਚੇ ਭਾਨਾ ਸਿੱਧੂ ਦੇ ਭਰਾ ਨੇ ਵੀ ਕਿਹਾ ਕਿ ਭਾਨਾ ਸਿੱਧੂ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ। ਉਸਨੇ ਕਿਹਾ ਕਿ ਕਦੇ ਵੀ ਦਸ ਹਜ਼ਾਰ ਲਈ ਨਹੀਂ, ਸਗੋਂ ਕਰੋੜਾਂ ਲਈ ਵੀ ਨਹੀਂ ਵਿਕਾਂਗਾ।
ਦੇਖੋ ਜੀ, ਕਹਿਣ ਵਾਲੀ ਗੱਲ ਤੇ ਇਹ ਆ ਵੀ ਕਹਿਣ ਵਾਲੀ ਗੱਲਾਂ ਤਾਂ ਸਮਝ ਤੋਂ ਬਾਹਰ ਨੇ। ਜਿਹੜਾ ਇਹ ਪਰਚਾ ਕਰਾਇਆ ਨਾ, ਔਰਤ ਕਹਿੰਦੀ ਵੀ ਮੈਥੋਂ ਦਸ ਹਜ਼ਾਰ ਰੁਪਈਆ ਭਾਨੇ ਨੇ ਮੰਗਿਆ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਸਾਡਾ ਵੀ ਕਾਫੀ ਜਿੱਦਾਂ ਉਹਦੇ ਨਾਲ ਵਾਹ ਹੈ, ਸਾਨੂੰ ਵੱਡੇ ਭਰਾ ਵਾਂਗੂ ਮੰਨਦਾ। ਇਹਦੇ ਵਿੱਚ ਸਾਰੀਆਂ ਬੇਬੁਨਿਆਦ ਗੱਲਾਂ ਨੇ, ਇੱਕ ਵੀ ਰੱਤੀ ਜਿੰਨੀ ਇਹ 'ਚ ਗੱਲ ਸਹੀ
ਸਰ, ਇਹਦਾ ਕੋਈ ਐਵੀਡੈਂਸ ਮਿਲਿਆ ਜਿਹੜੀ ਦਸ ਹਜ਼ਾਰ ਦਾ ਇਲਜ਼ਾਮ ਲੱਗ ਰਿਹਾ?
ਨਾ। ਦੱਸੋ ਕਿਹੜੇ ਆ?
ਤੇ ਫਿਰ ਕਿਹੜੇ ਕਿਹੜੇ ਐਵੀਡੈਂਸ ਦੇ ਨਾਲ ਉਹਨਾਂ ਨੇ ਤਾਂ ਪੁਲਿਸ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਤੇ ਅੱਜ ਮਾਨਯੋਗ ਅਦਾਲਤ 'ਚ ਲਿਆਂਦਾ ਗਿਆ?
ਦੇਖੋ, ਇੱਕ ਨੌ ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਧੂ ਨੇ ਦਸ ਹਜ਼ਾਰ ਰੁਪਏ ਮੰਗੇ ਧਰਨਾ ਚੁਕਾਉਣ ਦਾ।
ਜਿੱਦਾਂ ਕਿ ਤਕਰੀਬਨ ਕਿੱਥੇ ਕਿਹਾ ਜਾਂਦਾ, ਜਿੱਥੇ ਤੁਹਾਡੇ ਕੋਲ ਜਿਹੜੀ ਵੀ ਉਹਨਾਂ ਦੇ ਜਦੋਂ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ, ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀਗੀਆਂ ਤੇ ਤੁਸੀਂ ਪੇਸ਼ ਵੀ ਕੀਤਾ ਕਰੀਏ?
ਕਰਾਂਗੇ ਜੀ, ਕੋਈ ਨਹੀਂ, ਇਹਨਾਂ ਨੂੰ ਕਰਨ ਦਿਓ, ਅਸੀਂ ਕਰਾਂਗੇ। ਜਿਹਨੇ ਪੈਸੇ ਲੈਣੇ ਸੀ ਉਹ ਉਹ ਵੀ ਕਰਨਗੇ। ਇਸ ਔਰਤ ਦੀਆਂ ਉਹਦੇ ਕੋਲ ਰਿਕਾਰਡਿੰਗਾਂ ਪਈਆਂ ਨੇ। ਇਹ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ ਪੰਦਰਾਂ ਲੱਖ ਤੇ ਚਾਲੀ ਹਜ਼ਾਰ ਰੁਪਇਆ ਲੈਣਾ ਸੀ। ਦੇਖੋ, ਅਸੀਂ ਇਹਨੇ ਸਮਾਜ ਸੇਵੀ ਕਰਕੇ ਇੱਕ ਫੋਨ ਕਰਤਾ ਕਿ ਯਾਰ ਭਾਈ, ਇਹਨੇ ਗਰੀਬ ਬੰਦੇ ਇਹਨਾਂ ਦੇ ਪੈਸੇ ਦੇ ਦਿਓ, ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ ਦਸ ਹਜ਼ਾਰ ਰੁਪਇਆ ਮੰਗਦੇ ਨੇ। ਇਹ ਹੋ ਨਹੀਂ ਸਕਦਾ।
ਜੇ ਤੁਹਾਨੂੰ ਅੱਜ ਇਨਸਾਫ ਨਾ ਮਿਲਿਆ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਦੇਖੋ ਜੀ, ਇਨਸਾਫ ਦੋ ਗੱਲਾਂ ਨੇ। ਇੱਕ ਸਰਕਾਰ ਦੀ ਕਚਹਿਰੀ ਹੈ, ਧਰਤੀ ਤੇ ਰੱਬ ਜਿਹਨੂੰ ਕਹਿੰਦੇ ਆ ਸਰਕਾਰ ਹੈ, ਇੱਕ ਉੱਪਰ ਪਰਮਾਤਮਾ ਦੀ ਕਚਹਿਰੀ ਹੈ। ਇਨਸਾਫ ਤਾਂ ਇੱਕ ਦਿਨ ਮਿਲਣਾ ਹੀ ਆ।
ਸੱਚ ਦਬਤਾ ਨਹੀਂ, ਸੱਚ ਨੂੰ ਲੰਮਾ ਕੰਮ ਹੋ ਸਕਦਾ, ਪਰ ਸੱਚ ਕਿਤੇ ਇਹ ਨਹੀਂ ਵੀ ਨਾ ਨਿਕਲੇ ਬਾਹਰ।
ਜੋ ਸਿੱਧੂ ਸਾਹਿਬ ਨਾਲ ਹੋਇਆ ਉਹ ਜਰਾ ਸਾ ਧੱਕਾ ਹੋਇਆ, ਠੀਕ ਹੈ। ਇੱਕ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਾਉਣਾ, ਠੀਕ ਹੈ। ਮੈਂ ਮੌਜੂਦਾ ਸਰਪੰਚ ਆ ਉੱਥੇ ਕੋਟਦੁੰਨੇ ਪਿੰਡ, ਘੱਟ ਤੋਂ ਘੱਟ ਇਹ ਦਸ ਹਜ਼ਾਰ ਰੁਪਏ ਦੀ ਗੱਲ ਕਰਦੇ ਨੇ, ਦਸ ਹਜ਼ਾਰ ਰੁਪਏ ਤਾਂ ਸਾਡਾ ਚਾਹ ਤੇ ਲੱਗ ਜਾਂਦਾ ਉੱਥੇ। ਬਾਬੇ ਨਾਨਕ ਦੀ ਇਹੀ ਜਿਹੀ ਕਿਰਪਾ ਹੈ। ਅੱਜ ਦੂਜਾ ਤੀਜਾ ਦਿਨ ਹੋ ਗਿਆ, ਜੇ ਕਿਸੇ ਏਜੰਟ ਤੋਂ ਪੈਸਾ ਲੈਤਾ ਹੁੰਦਾ ਇੱਥੇ ਅੱਜ ਖੜ੍ਹਨ ਦੀ ਥਾਂ ਨਹੀਂ ਸੀ ਮਿਲਣੀ ਕਿਸੇ ਨੂੰ, ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਤਿੱਖੀ ਨੋਚ ਵਾਲੇ, ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ। ਪਰ ਅਸੀਂ ਅੱਜ ਵੀ ਪਹਿਲਾਂ ਪਰਸੋਂ ਵੀ ਅਸੀਂ ਇਹ ਗੱਲ ਕਹੀ ਤੀ ਵੀ ਇਹ ਸਾਨੂੰ ਕੋਈ ਪੰਜ ਰੁਪਏ ਸਾਬਤ ਕਰ ਦੇ, ਠੀਕ ਹੈ, ਅਸੀਂ ਜੋ ਜੋ ਸਾਨੂੰ ਪਬਲਿਕ ਸਜ਼ਾ ਦੂ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜਿਹੜੇ ਕਿੱਦਾਂ ਲੱਗਦਾ ਜਿੱਦਾਂ ਕਿ ਕਿਹਾ ਜਾਂਦਾ ਤਕਰੀਬਨ ਏਜੰਟਾਂ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਹੋਵੇ, ਉਹ ਏਜੰਟਾਂ ਵੱਲੋਂ ਯਾਨੀ ਕਿ ਸਿਆਸਤ ਘੜੀ ਗਈ ਜਾਂ ਕੀ ਕਾਰਨ?
ਦੇਖੋ, ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ। ਸਰਕਾਰਾਂ ਆਈਆਂ ਨੇ, ਆਉਂਦੀਆਂ ਰਹਿਣਗੀਆਂ, ਪਰ ਇਹ ਸਰਕਾਰ ਥੋੜ੍ਹਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ। ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹਨੇ ਨੂੰ ਆ ਵੀ ਸਾਡਾ ਠਾਂਕਾ ਬਚੇ, ਪਰ ਲੋਕਾਂ ਨਾਲ ਇੰਨਾ ਧੱਕਾ ਹੋ ਰਿਹਾ, ਕਿਸੇ ਦਾ ਵੀਹ ਲੱਖ ਹੈ, ਕਿਸੇ ਦਾ ਤੀਹ ਲੱਖ ਹੈ, ਕਿਸੇ ਦਾ ਚਾਲੀ ਲੱਖ ਰੁਪਏ। ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਆਪ ਬਹਿੰਦਾ ਰਿਹਾ ਬਾਈ ਨਾਲ ਵੀ ਘੱਟ ਤੋਂ ਘੱਟ ਪੰਜਾਹ ਲੱਖ ਰੁਪਏ ਦਾ ਖੁਦ ਮੈਂ ਮੜਵਾਤਾ ਹੋਊ ਜਿਹੜੇ ਮੇਰੇ ਲਵੇ ਕੇਸ ਸੀ। ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ, ਅਸੀਂ ਉੱਥੇ ਬਹਿੰਦੇ ਹਾਂ, ਜਾਂ ਮੇਰੇ ਮਿੱਤਰ ਖੜ੍ਹੇ ਨੇ, ਆਹ ਕੋਈ ਪੰਜ ਰੁਪਏ ਸਾਬਤ ਕਰਕੇ ਦਿਖਾ ਦੇ ਜੀ, ਗਲ ਵਢਾਉਣ ਨੂੰ ਤਿਆਰ ਆ।
ਸਰ, ਜਿਹੜਾ ਦਸ ਹਜ਼ਾਰ ਦਾ ਇਲਜ਼ਾਮ ਲੱਗਾ ਸੀ, ਉਹਦਾ ਕੋਈ ਐਵੀਡੈਂਸ ਮਿਲਿਆ?
ਨਹੀਂ, ਕੋਈ ਨਹੀਂ, ਕੋਈ ਪ੍ਰੂਫ ਨਹੀਂ ਮਿਲਿਆ ਕਿਸੇ ਨੂੰ, ਕੋਈ ਪ੍ਰੂਫ ਨਹੀਂ ਮਿਲਿਆ।
ਕੋਈ ਪ੍ਰੂਫ ਨਹੀਂ ਮਿਲਿਆ।
ਜੇ ਕੋਈ ਪ੍ਰੂਫ ਸਾਬਤ ਕਰਦੇ ਤਾਂ ਅਸੀਂ ਗਲ ਲਾਹੁਣ ਨੂੰ ਤਿਆਰ ਹਾਂ।
ਯਾਨੀ ਤੁਸੀਂ ਪ- ਪ੍ਰਸ਼ਾਸਨ ਤੋਂ ਜਾਂ ਕਾਨੂੰਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਕਾਨੂੰਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਾ ਬੋਲਣ ਦਿੱਤਾ ਜਾਵੇ। ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੁੜਵਾ ਦੇ, ਜਿਹਦਾ ਤੀਹ ਤੀਹ ਲੱਖ ਰੁਪਈਆ ਅੱਜ ਘਰ ਉੱਜੜੇ ਪਏ ਨੇ, ਠੀਕ ਹੈ, ਘਰ ਉੱਜੜ ਗਏ ਉਹਨਾਂ ਦੇ, ਜੇ ਇਹ ਕਾਨੂੰਨ ਨਾ ਕਾਨੂੰਨ ਹੀ ਪੈਸੇ ਦਵਾ ਦੇ ਸਾਨੂੰ, ਨਾ ਐਡੀ ਲੋਕਾਂ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ। ਸਾਡੀ ਬੁੱਧਵਾਰ ਦਾ ਦਿਨ ਹੁੰਦਾ ਜੀ, ਕਚਹਿਰੀ ਲੱਗਦੀ ਆ ਸਾਡੀ, ਅਸੀਂ ਬੁੱਧਵਾਰ ਵਾਲੇ ਦਿਨ ਹੀ ਬਹਿੰਦੇ ਹਾਂ ਉੱਥੇ, ਠੀਕ ਹੈ। ਬੁੱਧਵਾਰ ਨੂੰ ਸਾਡੇ ਲਵੇ ਲੋਕ ਇੰਨੇ ਕੁ ਆ ਜਾਂਦੇ ਨੇ ਵੀ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ ਜੀ ਉੱਥੇ।
ਸਰ, ਜੇ ਕੋਈ ਐਵੀਡੈਂਸ ਨਹੀਂ ਮਿਲਿਆ, ਕਿਹਦੇ ਦਬਾਅ ਤੇ ਆ ਭਾਨਾ ਸਿੱਧੂ ਨੂੰ ਚੱਕਿਆ ਗਿਆ?
ਇਹ ਸਰਕਾਰਾਂ ਹੀ ਕਰਦੀਆਂ ਨੇ ਜੀ, ਸਰਕਾਰਾਂ ਦੀ ਵੱਡੀ ਜਿਹੜੀ ਹੈਗੀ ਆ ਸਿਆਸਤਾਂ ਨੇ ਇਹ। ਹੁਣ ਲੱਖਾ ਉੱਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ, ਉਹਦੇ ਵਿੱਚ ਵਿਘਨ ਪਾਉਣ ਵਾਲੀਆਂ ਗੱਲਾਂ ਨੇ ਬਾਈ ਜੀ।
ਕੀ ਹੋ ਸਕਦਾ ਭਾਨਾ ਸਿੱਧੂ ਦਸ ਹਜ਼ਾਰ ਰੁਪਏ ਲਈ ਵਿਕ ਜਾਵੇ, ਜਿਹੜਾ ਕਿ ਦਸ ਹਜ਼ਾਰ ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ, ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ। ਉਹ ਪੰਜਾਬ ਦੇ ਏਜੰਟ ਆ, ਜਿਹੜੇ ਭ੍ਰਿਸ਼ਟ ਏਜੰਟ ਆ, ਇਹਨਾਂ ਦੇ ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ। ਉਹਨੇ ਅੱਜ ਤੱਕ ਕਿੰਨੇ ਕਰੋੜ ਰੁਪਏ ਵਾਪਸ ਕਰਵਾਤਾ? ਕੀ ਇੱਕ ਸੌ ਸਤਾਰਾਂ ਐਮ ਐਲ ਏ ਨੇ, ਮੈਂ ਇੱਕ ਸੌ ਸਤਾਰਾਂ ਦੀ ਗੱਲ ਕਰੂੰਗਾ, ਉਹਨਾਂ ਨੂੰ ਆਪਦੇ ਹਲਕੇ 'ਚ ਕੰਮ ਦੇਂਦੇ ਨਹੀਂ ਵੀ ਆਹ ਕਰਨ ਵਾਲੇ ਨੇ, ਉਹਨਾਂ ਨੂੰ ਏਜੰਟ ਦਿੰਦੇ ਨਹੀਂ ਹਰੇਕ ਹਲਕੇ ਦੇ ਵਿੱਚ। ਜੇ ਉਹਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਹ 'ਤੇ ਆਹ ਪਰਚਾ ਪਾ ਕੇ ਤਿੰਨ ਸੌ ਚੁਰਾਸੀ ਦਾ, ਉਹ ਵੀ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ, ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ, ਕਿੰਨੇ ਇਹ ਮਸਲੇ ਨਿਬੇੜਦਾ। ਸੋ ਸਰਾਸਰ ਧੱਕਾ ਜੀ ਸਰਕਾਰ ਦਾ।
ਸਰ, ਕੋਈ ਐਵੀਡੈਂਸ ਮਿਲਿਆ ਜਿਹੜੀ ਦਸ ਹਜ਼ਾਰ ਦੀ ਗੱਲ ਕਰ ਰਹੇ ਹੋ?
ਐਵੀਡੈਂਸ ਐਵੀਡੈਂਸ ਕੀ ਮਿਲਣਾ? ਮੈਂ ਕਹਿ ਦੇਣਾ ਅੱਜ ਮੇਰੇ ਤੋਂ ਮੇਰੇ ਤੋਂ ਸੁਖਬੀਰ ਬਾਦਲ ਨੇ ਮੰਗਿਆ, ਮੇਰੇ ਤੋਂ bhagwant maan ਨੇ ਮੰਗਿਆ ਐਵੀਡੈਂਸ, ਉਹਦਾ ਜਾਂਚ ਪੜਤਾਲ ਹੋਊਗੀ ਫੇਰ। ਇੱਕ ਵਾਰ ਤਾਂ ਜਿਹੜਾ ਤਿੰਨ ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ, ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ। ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਹੈ? ਜਿੱਦਾਂ ਇੰਨੀ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਹੈ।
ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ, ਭਾਨੂੰ ਵੱਲੋਂ ਵੀ ਕਿਹਾ ਜਾ ਰਿਹਾ ਪੁਲਿਸ ਬਹੁਤ ਧੱਕਾ ਕਰ ਰਹੀ ਹੈ।
ਬਿਲਕੁਲ ਧੱਕਾ ਕਰ ਰਹੀ ਹੈ, ਤੁਸੀਂ ਦੇਖ ਰਹੇ ਜੀ ਕਿਸ ਤਰੀਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਗਿਆ। ਕੀ ਇਹ ਆਜ਼ਾਦੀ ਆ? ਇਹ ਫਰੀਡਮ ਆਫ ਸਪੀਚ ਆ? ਇਹ ਬੋਲਣ ਦੀ ਆਜ਼ਾਦੀ ਆ? ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ? ਇਹ ਸਮਝ ਨਹੀਂ ਆਉਂਦੀ ਵੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ ਦੇ ਵਿੱਚ ਰਹਿ ਰਹੀ ਹੋਈਏ, ਇੰਨਾ ਧੱਕਾ, ਸ਼ਰੇਆਮ ਧੱਕਾ, ਕੋਈ ਸੁਣਵਾਈ ਨਹੀਂ। ਤੁਸੀਂ ਦੇਖ ਹੀ ਲਿਆ, ਹੁਣ ਜੱਜ ਸਾਹਿਬ ਨੇ ਛੇ ਤਰੀਕ ਪਾਈ ਆ ਤੇ ਉਮੀਦ ਆ ਵੀ ਛੇ ਨੂੰ ਸਾਨੂੰ ਬੇਲ ਮਿਲ ਜੂਗੀ।
ਸਰ, ਜਿਹੜਾ ਕੋਈ ਵੀ ਬੰਦਾ ਵਧੀਆ ਕੰਮ ਕਰਦਾ, ਉਹਨਾਂ ਹੀ ਧੱਕਾ ਕੀਤਾ ਜਾਂਦਾ।
ਬਿਲਕੁਲ ਜੀ, ਤੁਸੀਂ ਦੇਖੋ ਸੱਚ ਬੋਲ ਕੇ ਦੇਖੋ, ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ। ਭਾਂਡਾ ਭਾਨਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ, ਚੱਕ ਕੇ ਅੰਦਰ ਮਾਰਿਆ, ਪਰਚਾ ਕਰਤਾ। ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ, ਕਹਿੰਦੇ ਦੋ ਚਾਰ ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ, ਤਾਂ ਜੋ ਇਹਦੀ ਜਿਹੜੀ ਜ਼ਮਾਨਤ ਹੈ ਉਹ ਨਾ ਹੋਵੇ।
ਦੱਸ ਦਈਏ ਕਿ ਦੋ ਦਿਨਾਂ ਦੇ ਰਿਮਾਂਡ ਤੋਂ ਬਾਅਦ ਬਲੈਕਮੇਲਿੰਗ ਅਤੇ ਧਮਕੀਆਂ ਦੇਣ ਦੇ ਰੂਪ ਦੇ ਵਿੱਚ ਗ੍ਰਿਫਤਾਰ ਭਾਨਾ ਸਿੱਧੂ ਨੂੰ ਮੁੜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਭਾਨੇ ਸਿੱਧੂ ਦੇ ਸਮਰਥਕ ਵੀ ਪਹੁੰਚੇ ਸਨ। ਭਾਨਾ ਸਿੱਧੂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ ਹੈ। ਭਾਨਾ ਸਿੱਧੂ ਦੀ ਅਗਲੀ ਪੇਸ਼ੀ ਛੇ ਫਰਵਰੀ ਵੀਹ ਸੌ ਚੌਵੀ ਨੂੰ ਪਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।